ਆ ਗਿਆ ਇੱਕ ਹੋਰ ਆਗੂ ਦਾ ਵਿਆਹ, ਕਰ ਲਓ ਤਿਆਰੀ। ਗਾਇਕਾ ਤੋਂ ਨੇਤਾ ਬਣੀ ਅਨਮੋਲ ਗਗਨ ਮਾਨ ਦੇ ਵਿਆਹ ਦੇ ਚਰਚੇ। 16 ਜੂਨ ਨੂੰ ਹੋਣ ਜਾ ਰਿਹਾ ਵਿਆਹ। ਜ਼ੀਰਕਪੁਰ ਦੇ ਇੱਕ ਪੈਲੇਸ ਵਿੱਚ ਰੱਖਿਆ ਗਿਆ ਵਿਆਹ ਦਾ ਪ੍ਰੋਗਰਾਮ। Punjab ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਭ ਤੋਂ ਜ਼ਿਆਦਾ ਚਰਚਾ ਆਪ ਦੇ ਆਗੂਆਂ ਦੇ ਵਿਆਹ ਦੀ ਹੋ ਰਹੀ ਹੈ। ਆਪ ਦੇ ਮੰਤਰੀਆਂ ਦੇ ਵਿਆਹ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਰਹੇ ਨੇ ਤੇ ਹੁਣ ਇੱਕ ਹੋਰ ਆਪ ਨੇਤਾ ਦਾ ਵਿਆਹ ਚਰਚਾਵਾਂ ਦਾ ਜ਼ੋਰ ਫੜ ਲਿਆ। ਤੁਸੀਂ ਵੀ ਕਰ ਲਓ ਤਿਆਰੀ ਇਸ ਨੇਤਰੀ ਦੇ ਵਿਆਹ ਵਿੱਚ ਸ਼ਾਮਲ ਹੋਣ ਦੀ। ਅਸੀਂ ਤੁਹਾਨੂੰ ਦੱਸਦੇ ਹਾਂ ਆਖਿਰ ਕੌਣ ਹੈ ਉਹ ਆਪ ਨੇਤਰੀ ਜੋ ਜਲਦ ਵਿਆਹ ਕਰਵਾਉਣ ਜਾ ਰਹੀ ਹੈ। ਇੰਟਰਨੈਟ ਦੀ ਇੰਡਸਟਰੀ ਨੂੰ ਛੱਡ ਕੇ ਸਿਆਸੀ ਪਾਰੀ ਸ਼ੁਰੂ ਕਰਨ ਵਾਲੀ Punjab ਦੀ ਆਪ ਸਰਕਾਰ ਦੇ ਇੱਕ ਹੋਰ ਮੰਤਰੀ ਦਾ ਵਿਆਹ ਤੈਅ ਹੋ ਗਿਆ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਐਤਵਾਰ 16 ਜੂਨ ਨੂੰ ਮੰਤਰੀ ਅਨਮੋਲ ਗਗਨ ਮਾਨ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ। ਵਿਆਹ ਸਮਾਗਮ ਦਾ ਪ੍ਰੋਗਰਾਮ ਜ਼ੀਰਕਪੁਰ ਦੇ ਇੱਕ ਪੈਲੇਸ ਵਿੱਚ ਰੱਖਿਆ ਗਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਚੋਣ ਹੋਣ ਕਰਕੇ ਵਿਆਹ ਦੀ ਤਰੀਕ ਹੁਣ ਤੈਅ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਉਹਨਾਂ ਦੇ ਹੋਣ ਵਾਲੇ ਪਤੀ ਪੇਸ਼ੇ ਤੋਂ ਵਕੀਲ ਨੇ, ਜਿਨ੍ਹਾਂ ਦਾ ਪਰਿਵਾਰ Punjab ਦੇ ਮਲੋਟ ਨਾਲ ਸੰਬੰਧ ਰੱਖਦਾ ਹੈ। ਵਿਆਹ ਦੇ ਸਾਰੇ ਸਮਾਗਮ ਜ਼ੀਰਕਪੁਰ ਦੇ ਇੱਕ ਪੈਲੇਸ ਵਿੱਚ ਹੋਣਗੇ। ਅਨਮੋਲ ਗਗਨ ਮਾਨ Punjab ਦੇ ਇੱਕ ਸਿਆਸਤਦਾਨ ਤੇ ਗਾਇਕ ਹੈ। ਉਹ Punjab ਵਿਧਾਨ ਸਭਾ ਖਰੜ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਨ ਵਾਲੀ ਵਿਧਾਇਕ ਹੈ ਤੇ ਆਮ ਆਦਮੀ ਪਾਰਟੀ ਦੀ ਮੌਜੂਦਾ ਮੈਂਬਰ ਹੈ। 2022 ਦੀਆਂ Punjab ਵਿਧਾਨ ਸਭਾ ਚੋਣਾਂ ਵਿੱਚ ਵਿਧਾਇਕਾ ਵਜੋਂ ਚੁਣੀ ਗਈ ਸੀ। ਉਹਨਾਂ ਨੂੰ ਅਨਮੋਲ ਗਗਨ ਮਾਨ ਤੋਂ ਇਲਾਵਾ ਗਗਨਦੀਪ ਕੌਰ ਮਾਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਗਗਨ ਮਾਨ ਪੰਜਾਬੀ ਗਾਇਕ ਹੈ ਜੋ ਆਪਣੇ ਪੰਜਾਬੀ ਲੋਕ ਤੇ ਭੰਗੜੇ ਦੇ ਗੀਤਾਂ ਲਈ ਜਾਣੀ ਜਾਂਦੀ ਹੈ। 2020 ਵਿੱਚ ਆਪ ਵਿੱਚ ਸ਼ਾਮਲ ਹੋਈ ਸੀ ਤੇ ਉਹਨਾਂ ਨੇ ਆਪ ਦੇ ਚੋਣ ਪ੍ਰਚਾਰ ਲਈ ਗੀਤ ਵੀ ਗਾਇਆ ਸੀ। ਆ ਗਿਆ ਇੱਕ ਹੋਰ ਆਗੂ ਦਾ ਵਿਆਹ, ਕਰ ਲਓ ਤਿਆਰੀ। ਗਾਇਕਾ ਤੋਂ ਨੇਤਾ ਬਣੀ ਅਨਮੋਲ ਗਗਨ ਮਾਨ ਦੇ ਵਿਆਹ ਦੇ ਚਰਚੇ। 16 ਜੂਨ ਨੂੰ ਹੋਣ ਜਾ ਰਿਹਾ ਵਿਆਹ। ਜ਼ੀਰਕਪੁਰ ਦੇ ਇੱਕ ਪੈਲੇਸ ਵਿੱਚ ਰੱਖਿਆ ਗਿਆ ਵਿਆਹ ਦਾ ਪ੍ਰੋਗਰਾਮ। Punjab ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਭ ਤੋਂ ਜ਼ਿਆਦਾ ਚਰਚਾ ਆਪ ਦੇ ਆਗੂਆਂ ਦੇ ਵਿਆਹ ਦੀ ਹੋ ਰਹੀ ਹੈ। ਆਪ ਦੇ ਮੰਤਰੀਆਂ ਦੇ ਵਿਆਹ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਰਹੇ ਨੇ ਤੇ ਹੁਣ ਇੱਕ ਹੋਰ ਆਪ ਨੇਤਾ ਦਾ ਵਿਆਹ ਚਰਚਾਵਾਂ ਦਾ ਜ਼ੋਰ ਫੜ ਲਿਆ। ਤੁਸੀਂ ਵੀ ਕਰ ਲਓ ਤਿਆਰੀ ਇਸ ਨੇਤਰੀ ਦੇ ਵਿਆਹ ਵਿੱਚ ਸ਼ਾਮਲ ਹੋਣ ਦੀ। ਅਸੀਂ ਤੁਹਾਨੂੰ ਦੱਸਦੇ ਹਾਂ ਆਖਿਰ ਕੌਣ ਹੈ ਉਹ ਆਪ ਨੇਤਰੀ ਜੋ ਜਲਦ ਵਿਆਹ ਕਰਵਾਉਣ ਜਾ ਰਹੀ ਹੈ। ਇੰਟਰਨੈਟ ਦੀ ਇੰਡਸਟਰੀ ਨੂੰ ਛੱਡ ਕੇ ਸਿਆਸੀ ਪਾਰੀ ਸ਼ੁਰੂ ਕਰਨ ਵਾਲੀ Punjab ਦੀ ਆਪ ਸਰਕਾਰ ਦੇ ਇੱਕ ਹੋਰ ਮੰਤਰੀ ਦਾ ਵਿਆਹ ਤੈਅ ਹੋ ਗਿਆ। ਸੂਤਰਾਂ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਐਤਵਾਰ 16 ਜੂਨ ਨੂੰ ਮੰਤਰੀ ਅਨਮੋਲ ਗਗਨ ਮਾਨ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਜਾ ਰਹੇ ਨੇ। ਵਿਆਹ ਸਮਾਗਮ ਦਾ ਪ੍ਰੋਗਰਾਮ ਜ਼ੀਰਕਪੁਰ ਦੇ ਇੱਕ ਪੈਲੇਸ ਵਿੱਚ ਰੱਖਿਆ ਗਿਆ। ਇਹ ਵੀ ਕਿਹਾ ਜਾ ਰਿਹਾ ਹੈ ਕਿ ਚੋਣ ਹੋਣ ਕਰਕੇ ਵਿਆਹ ਦੀ ਤਰੀਕ ਹੁਣ ਤੈਅ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਉਹਨਾਂ ਦੇ ਹੋਣ ਵਾਲੇ ਪਤੀ ਪੇਸ਼ੇ ਤੋਂ ਵਕੀਲ ਨੇ, ਜਿਨ੍ਹਾਂ ਦਾ ਪਰਿਵਾਰ Punjab ਦੇ ਮਲੋਟ ਨਾਲ ਸੰਬੰਧ ਰੱਖਦਾ ਹੈ। ਵਿਆਹ ਦੇ ਸਾਰੇ ਸਮਾਗਮ ਜ਼ੀਰਕਪੁਰ ਦੇ ਇੱਕ ਪੈਲੇਸ ਵਿੱਚ ਹੋਣਗੇ। ਅਨਮੋਲ ਗਗਨ ਮਾਨ Punjab ਦੇ ਇੱਕ ਸਿਆਸਤਦਾਨ ਤੇ ਗਾਇਕ ਹੈ। ਉਹ Punjab ਵਿਧਾਨ ਸਭਾ ਖਰੜ ਵਿਧਾਨ ਸਭਾ ਹਲਕੇ ਦੀ ਨੁਮਾਇੰਦਗੀ ਕਰਨ ਵਾਲੀ ਵਿਧਾਇਕ ਹੈ ਤੇ ਆਮ ਆਦਮੀ ਪਾਰਟੀ ਦੀ ਮੌਜੂਦਾ ਮੈਂਬਰ ਹੈ। 2022 ਦੀਆਂ Punjab ਵਿਧਾਨ ਸਭਾ ਚੋਣਾਂ ਵਿੱਚ ਵਿਧਾਇਕਾ ਵਜੋਂ ਚੁਣੀ ਗਈ ਸੀ। ਉਹਨਾਂ ਨੂੰ ਅਨਮੋਲ ਗਗਨ ਮਾਨ ਤੋਂ ਇਲਾਵਾ ਗਗਨਦੀਪ ਕੌਰ ਮਾਨ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਗਗਨ ਮਾਨ ਪੰਜਾਬੀ ਗਾਇਕ ਹੈ ਜੋ ਆਪਣੇ ਪੰਜਾਬੀ ਲੋਕ ਤੇ ਭੰਗੜੇ ਦੇ ਗੀਤਾਂ ਲਈ ਜਾਣੀ ਜਾਂਦੀ ਹੈ। 2020 ਵਿੱਚ ਆਪ ਵਿੱਚ ਸ਼ਾਮਲ ਹੋਈ ਸੀ ਤੇ ਉਹਨਾਂ ਨੇ ਆਪ ਦੇ ਚੋਣ ਪ੍ਰਚਾਰ ਲਈ ਗੀਤ ਵੀ ਗਾਇਆ ਸੀ।